ਸੰਸਦ ਮੈਂਬਰ ਇੰਜੀਨੀਅਰ ਰਸ਼ੀਦ ਨੂੰ ਪੈਰੋਲ ਮਿਲੀ ਹੈ। ਇੰਜੀਨੀਅਰ ਰਸ਼ੀਦ ਨੂੰ 2 ਦਿਨ ਦੀ ਕਸਟਡੀ ਪੈਰੋਲ ਮਿਲੀ ਹੈ। 11 ਕੱਲ ਅਤੇ 13 ਫਰਵਰੀ ਦੀ ਕਸਟਡੀ ਪੈਰੋਲ ਮਿਲੀ ਹੈ। ਸੰਸਦ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਦਰਅਸਲ ਇਹ ਪੈਰੋਲ ਦਿੱਤੀ ਗਈ ਹੈ। ਜੰਮੂ ਕਸ਼ਮੀਰ ਦੇ ਬਾਰਾਮੂਲਾ ਤੋਂ ਦਰਅਸਲ ਸੰਸਦ ਮੈਂਬਰ ਨੇ ਇੰਜੀਨੀਅਰ ਰਸ਼ੀਦ। ਅੰਮ੍ਰਿਤਪਾਲ ਨੇ ਵੀ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਦਰਅਸਲ ਮੰਗ ਕੀਤੀ ਹੈ। ਅੰਮ੍ਰਿਤਪਾਲ ਨੇ ਇਹ ਮੰਗ ਕਰਦਿਆਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੋਈ ਹੈ। ਤੇ ਜ਼ਰੂਰ ਦੋਵੇਂ ਖਬਰਾਂ ਆਪਣੇ ਆਪ ਦੇ ਵਿੱਚ ਜੋੜ ਕੇ ਵੇਖੀਆਂ ਜਾ ਸਕਦੀਆਂ। ਤੁਹਾਨੂੰ ਦੱਸ ਦਈਏ ਕਿ ਜੇਕਰ ਇੰਜੀਨੀਅਰ ਰਸ਼ੀਦ ਦੀ ਗੱਲ ਕੀਤੀ ਜਾਵੇ ਤਾਂ ਜੇਲ੍ਹ ਦੇ ਵਿੱਚ ਰਹਿੰਦਿਆਂ ਇਸ ਦੇ ਵੱਲੋਂ ਲੋਕ ਸਭਾ ਚੋਣ ਲੜੀ ਗਈ, ਆਖਰਕਾਰ ਜਿੱਤ ਵੀ ਹਾਸਲ ਹੋਈ। ਦੂਜੇ ਪਾਸੇ ਗੱਲ ਸੰਸਦ ਅੰਮ੍ਰਿਤਪਾਲ ਦੀ ਕਰੀਏ ਤਾਂ ਉਹ ਵੀ ਜੋ ਕਿ ਜੇਲ੍ਹ ਦੇ ਵਿੱਚ ਬੰਦ ਨੇ ਤੇ ਜੇਲ੍ਹ ਦੇ ਵਿੱਚ ਰਹਿੰਦੇ ਉਹਨਾਂ ਦੇ ਵੱਲੋਂ ਲੋਕ ਸਭਾ ਚੋਣ ਲੜੀ ਗਈ, ਖਡੂਰ ਸਾਹਿਬ ਤੋਂ ਜਿੱਤਣ ਦੇ ਵਿੱਚ ਕਾਮਯਾਬ ਰਹੇ। ਤਾਂ ਇਸ ਦੇ ਵਿਚਾਲੇ ਵੱਡੀ ਜਾਣਕਾਰੀ, ਵੱਡੀ ਖਬਰ ਹੈ ਕਿ ਸੰਸਦ ਮੈਂਬਰ ਇੰਜੀਨੀਅਰ ਰਸ਼ੀਦ ਨੂੰ ਪੈਰੋਲ ਦਿੱਤੀ ਗਈ ਹੈ। ਇੰਜੀਨੀਅਰ ਰਸ਼ੀਦ ਨੂੰ 2 ਦਿਨ ਦੀ ਕਸਟਡੀ ਪੈਰੋਲ ਮਿਲੀ ਹੈ। 11 ਤਰੀਕ ਯਾਨੀ ਕਿ ਕੱਲ ਤੇ 13 ਫਰਵਰੀ ਦੀ ਕਸਟਡੀ ਪੈਰੋਲ ਦਿੱਤੀ ਗਈ ਹੈ। ਸੰਸਦ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਪੈਰੋਲ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਬਾਰਾਮੂਲਾ ਤੋਂ ਸੰਸਦ ਮੈਂਬਰ ਨੇ ਇੰਜੀਨੀਅਰ ਰਸ਼ੀਦ। ਅੰਮ੍ਰਿਤਪਾਲ ਨੇ ਵੀ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਮੰਗ ਕੀਤੀ ਹੈ। ਅੰਮ੍ਰਿਤਪਾਲ ਨੇ ਮੰਗ ਕਰਦਿਆਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੋਈ ਹੈ। ਖੈਰ ਉਸ ਤੇ ਵੇਖਣਾ ਹੋਵੇਗਾ। ਤਾਂ ਜ਼ਰੂਰ ਜਦੋਂ ਇਸ ਤਰੀਕੇ ਦੇ ਕੇਸ ਸਾਹਮਣੇ ਆਉਂਦੇ ਨੇ ਤੇ ਫਿਰ ਇਸ ਤਰੀਕੇ ਦੇ ਨਾਲ ਹਵਾਲਾ ਵੀ ਜ਼ਰੂਰ ਕੋਰਟ ਦੇ ਸੁਣਵਾਈ ਦੇ ਦੌਰਾਨ ਦਿੱਤਾ ਜਾਂਦਾ ਹੈ। ਖੈਰ ਵੇਖਣਾ ਹੋਵੇਗਾ ਕਿ ਕੀ ਹਾਈ ਕੋਰਟ ਤੋਂ ਇਸ ਤਰੀਕੇ ਦੇ ਨਾਲ ਕੋਈ ਅੰਮ੍ਰਿਤਪਾਲ ਨੂੰ ਵੀ ਰਾਹਤ ਮਿਲਦੀ ਜਾਂ ਇਸ ਤਰੀਕੇ ਦੀ ਕੋਈ ਪੈਰੋਲ ਮਿਲਦੀ ਹੈ, ਇਸ ਤੇ ਜ਼ਰੂਰ ਸਾਰਿਆਂ ਦੀਆਂ ਨਜ਼ਰਾਂ ਰਹਿਣਗੀਆਂ। ਪਰ ਦੂਜੇ ਪਾਸੇ ਗੱਲ ਸੰਸਦ ਮੈਂਬਰ ਇੰਜੀਨੀਅਰ ਰਸ਼ੀਦ ਦੀ ਕੀਤੀ ਜਾਵੇ ਤਾਂ ਉਹਨਾਂ ਨੂੰ ਪੈਰੋਲ ਮਿਲੀ ਹੈ। 2 ਦਿਨ ਦੀ ਕਸਟਡੀ ਪੈਰੋਲ ਦਿੱਤੀ ਗਈ ਹੈ। 11 ਤਰੀਕ ਤੇ 13 ਫਰਵਰੀ ਨੂੰ ਕਸਟਡੀ ਪੈਰੋਲ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਦੋਵੇਂ ਸੰਸਦ ਮੈਂਬਰਾਂ ਦੀ ਜੇਕਰ ਮਿਲਾ ਕੇ ਗੱਲ ਦੇਖੀ ਜਾਵੇ ਤਾਂ ਦੋਵੇਂ ਸੰਸਦ ਮੈਂਬਰਾਂ ਦੇ ਵਿੱਚੋਂ ਜੇਲ੍ਹ ਦੇ ਵਿੱਚ ਰਹਿੰਦੇ ਹੋਏ ਜੋ ਕਿ ਚੋਣ ਵੀ ਲੜੀ ਗਈ ਤੇ ਜਿੱਤ ਵੀ ਹਾਸਲ ਕੀਤੀ ਗਈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸ਼ੰਕਰ ਨਾਲ ਜੁੜ ਚੁੱਕੇ ਨੇ। ਸ਼ੰਕਰ, ਕਿਆ ਕੁਝ ਜਾਣਕਾਰੀ?
निश्चित तौर पर देखिए, इस वक्त की बड़ी खबर कही जा सकती है। जिस तरह से delhi high court में इस मामले पर एक बड़ी कार्रवाई को अंजाम देते हुए जिस तरह से पिछले कुछ दिनों से लगातार इस मामले को सुना जा रहा था और बारामूला के सांसद रशीद इंजीनियर जो हैं, जो जिस तरह से वो अंतरिम जमानत की मांग कर रहे थे, तो एक तरह से कही जा सकती है कि उनके लिए एक बड़ी खबर है। 2 दिनों का एक अंतरिम जमानत मिला है और 2 दिनों की अंतरिम जमानत के दौरान में सांसद रशीद इंजीनियर जो है उन्हें संसद की जो कार्रवाई है उसमें हिस्सा लेने की अनुमति दी जाएगी। और जिस तरह से बाकायदा संसद में शामिल होने के लिए जो कस्टडी मिली है, पेरोल मिली है, तो इस मामले में वो तिहाड़ जेल से सीधे संसद भवन में जाएंगे। और हालांकि संसद भवन में जाने से पहले उन्हें एक जो एक कहा जा सकता है तमाम प्रोटोकॉल का खास ख्याल रखना होगा और प्रोटोकॉल के तहत उन्हें तिहाड़ जेल से सीधे संसद भवन तक लाया जाएगा। तो एक तरह से कहा जा सकता है कि पिछले कुछ दिनों से लगातार इस मामले में सुनवाई चल रही थी और जिस तरह से बारामूला के सांसद रशीद इंजीनियर वो अंतरिम जमानत की मांग कर रहे थे, उनका कहना था कि वो एक जनप्रतिनिधि हैं, एक वो सांसद हैं और जिस तरह से उन्हें इन तमाम मामलों पर अपने तमाम मसले को संसद भवन के अंदर में उठाने के एक जो एक मूलभूत एक अधिकार मिला है, तो एक इसी अधिकार के तहत उन्हें विशेष जो एक रियायत जो है वो मिलनी चाहिए।
ਜੀ ਬਿਲਕੁਲ ਸ਼ੰਕਰ, ਨਾਲ ਹੀ ਜੇਕਰ ਅੰਮ੍ਰਿਤਪਾਲ ਦੀ ਗੱਲ ਕਰੀਏ ਤੇ ਅੰਮ੍ਰਿਤਪਾਲ ਦੇ ਮਾਮਲੇ ਦੇ ਨਾਲ ਜੋੜ ਕੇ ਇਸ ਨੂੰ ਜ਼ਰੂਰ ਵੇਖਿਆ ਜਾ ਸਕਦਾ ਹੈ। ਅੰਮ੍ਰਿਤਪਾਲ ਵੀ ਜੋ ਕਿ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਵੱਲੋਂ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਮੰਗ ਕੀਤੀ ਗਈ, ਹਾਈ ਕੋਰਟ ਦੇ ਵਿੱਚ ਬਕਾਇਦਾ ਪਟੀਸ਼ਨ ਵੀ ਪਾਈ ਗਈ ਹੈ। ਪਰ ਜਦੋਂ ਹੁਣ ਸੰਸਦ ਮੈਂਬਰ ਇੰਜੀਨੀਅਰ ਰਸ਼ੀਦ ਨੂੰ ਪੈਰੋਲ ਮਿਲੀ ਹੈ ਤੇ ਜ਼ਰੂਰ ਹਾਈ ਕੋਰਟ ਦੇ ਸੁਣਵਾਈ ਦੌਰਾਨ ਇਸ ਗੱਲ ਦਾ ਵੀ ਹਵਾਲਾ ਦਿੱਤਾ ਜਾ ਸਕਦਾ ਹੈ।
देखिए, अमृतपाल की अगर बात करें तो अमृतपाल के साथ भी एक ऐसा ही मामला सामने आया था, क्योंकि जिस तरह से काफी संगीन धाराओं के तहत अमृतपाल के खिलाफ केस रजिस्टर्ड किया गया था, केंद्रीय जांच एजेंसी एनआईए के द्वारा वो तफ्तीश की जा रही थी और इसके साथ साथ जिस तरह से चाहे एनआईए की बात करें तो अमृतपाल के मामले में भी एनआईए की एंट्री हुई है और उसके द्वारा गिरफ्तारी हुई। और जिस तरह से अगर रशीद इंजीनियर की बात करें तो उनके खिलाफ भी एनआईए की तफ्तीश जो है वो चल रही है। एनआईए के द्वारा जिस तरह से केस रजिस्टर किया गया था, तो एक तरह से कहा जा सकता है इन दोनों मामलों में एक इस बात की एक समानता है कि दोनों आरोपियों के खिलाफ जिस तरह से एनआईए के द्वारा तफ्तीश की जा रही है, लेकिन जेल में रहने के दौरान में जिस तरह से रशीद इंजीनियर जिसमें एक काफी संगीन आरोप थे, वो सांसद चुने जाते हैं, तो वहीं दूसरी तरफ देखा जाए अमृतपाल की अगर बात करें तो अमृतपाल की जब गिरफ्तारी होती है, गिरफ्तारी के दौरान में वो जिस तरह से जेल में रह करके चुनाव लड़ता है और बाद में चुनाव जीत भी जाता है, तो जिस तरह से एक कही जा सकती है कि रशीद इंजीनियर को एक बड़ी राहत मिली है कोर्ट से, तो आने वाले दिनों में हो सकता है कि इस मामले पर अमृतपाल के वकील के द्वारा भी कोर्ट में अपील की जा सकती है।
ਠੀਕ ਹੈ, ਠੀਕ ਹੈ ਸ਼ੰਕਰ, ਫਿਲਹਾਲ ਦੀ ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਇਹ ਵੱਡੀ ਖਬਰ ਜੁੜੀ ਹੋਈ ਹੈ ਸੰਸਦ ਮੈਂਬਰ ਇੰਜੀਨੀਅਰ ਰਸ਼ੀਦ ਦੇ ਨਾਲ, ਜਿਨ੍ਹਾਂ ਨੂੰ ਕਿ ਪੈਰੋਲ ਦਿੱਤੀ ਗਈ ਹੈ। 11 ਤਰੀਕ ਯਾਨੀ ਕਿ ਕੱਲ ਤੇ 13 ਫਰਵਰੀ ਦੀ ਕਸਟਡੀ ਪੈਰੋਲ ਦਿੱਤੀ ਗਈ ਹੈ। ਸੰਸਦ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਇਹ ਇਜਾਜ਼ਤ ਦਿੱਤੀ ਗਈ ਹੈ। ਦੂਜੇ ਪਾਸੇ ਗੱਲ ਸੰਸਦ ਮੈਂਬਰ ਅੰਮ੍ਰਿਤਪਾਲ ਦੀ ਕੀਤੀ ਜਾਵੇ ਤਾਂ ਦੋਵੇਂ ਮਾਮਲੇ ਨੂੰ ਜ਼ਰੂਰ ਆਪਸ ਦੇ ਵਿੱਚ ਜੋੜ ਕੇ ਵੇਖਿਆ ਜਾ ਸਕਦਾ ਹੈ, ਕਿਉਂਕਿ ਅੰਮ੍ਰਿਤਪਾਲ ਵੀ ਜੋ ਕਿ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਤੇ ਕਿ NSA ਲੱਗਿਆ ਹੋਇਆ। ਇਸ ਦੇ ਵਿਚਾਲੇ ਉਹਨਾਂ ਦੇ ਵੱਲੋਂ ਵੀ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਮੰਗ ਕੀਤੀ ਗਈ ਹੈ, ਜਿਸ ਦੇ ਲੈ ਕੇ ਹਾਈ ਕੋਰਟ ਦੇ ਵਿੱਚ ਬਕਾਇਦਾ ਪਟੀਸ਼ਨ ਵੀ ਪਾਈ ਗਈ ਹੈ। ਖੈਰ, ਵੇਖਣਾ ਹੋਵੇਗਾ ਕਿ ਕੀ ਹਾਈ ਕੋਰਟ ਤੋਂ ਅੰਮ੍ਰਿਤਪਾਲ ਨੂੰ ਇਸ ਤਰੀਕੇ ਦੀ ਕੋਈ ਪੈਰੋਲ ਮਿਲਦੀ ਹੈ ਜਾਂ ਨਹੀਂ, ਜਾਂ ਇਸ ਤਰੀਕੇ ਦੀ ਕੋਈ ਰਾਹਤ ਦਿੱਤੀ ਜਾਂਦੀ ਹੈ ਜਾਂ ਨਹੀਂ।